ਇੱਕ ਵਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਅਫਗਾਨਿਸਤਾਨ ਦੇ ਗਜ਼ਨੀ ਖੇਤਰ ਤੋਂ ਕੁਝ ਸੰਗਤ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਆਈ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣ ਤੇ ਗੁਰੂ ਜੀ ਵੱਲੋਂ ਉਹਨਾਂ ਸੰਗਤਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਸੰਗਤ ਵਿੱਚੋਂ ਇੱਕ ਤਰਲੋਕਾ ਨਾਮ ਦੇ ਵਿਅਕਤੀ ਨੇ ਗੁਰੂ ਜੀ ਦੇ ਸਾਹਮਣੇ ਬੇਨਤੀ ਕੀਤੀ ਕਿ ਹੇ ਗੁਰੂ ਜੀ, ਮੇਰੀ ਇੱਕ ਇੱਛਾ ਹੈ ਕਿ ਮੈਂ ਪਰਮਾਤਮਾ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਕੋਈ ਰਸਤਾ ਦੱਸੋ ਜਿਸ ਨਾਲ ਮੈਂ ਉਸ ਵਾਹਿਗੁਰੂ ਦੇ ਦਰਸ਼ਨ ਕਰ ਸਕਾਂ। ਤਾਂ ਗੁਰੂ ਅਰਜਨ ਦੇਵ ਜੀ ਭਾਈ ਤਰਲੋਕਾ ਦੀ ਇੱਛਾ ਸੁਣ ਕੇ ਬਹੁਤ ਖੁਸ਼ ਹੋਏ ਤੇ ਉਸ ਨੂੰ ਉਪਦੇਸ਼ ਦਿੱਤਾ ਕਿ ਇਸ ਸੰਸਾਰ ਵਿੱਚ ਜਿੰਨੇ ਵੀ ਜੀਵ ਜੰਤੂ ਜਾਂ ਫਿਰ ਮਨੁੱਖ ਹਨ, ਇਹ ਸਾਰੇ ਹੀ ਪਰਮਾਤਮਾ ਦੇ ਬਣਾਏ ਹੋਏ ਹਨ ਤੇ ਪਰਮਾਤਮਾ ਆਪਣੇ ਦੁਆਰਾ ਬਣਾਏ ਗਏ ਇਹਨਾਂ ਸਾਰੇ ਜੀਵ ਜੰਤੂਆਂ ਵਿੱਚ ਹੀ ਬਿਰਾਜਮਾਨ ਹੈ। ਪਰਮਾਤਮਾ ਨੂੰ ਪਾਉਣ ਵਾਸਤੇ ਜਾਂ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਜਿੰਨਾ ਵੀ ਹੋ ਸਕੇ ਓਨਾ ਹੀ ਜੀਵ ਜੰਤੂਆਂ ਤੇ ਮਨੁੱਖ ਦੀ ਭਲਾਈ ਲਈ ਕਾਰਜ ਕਰੋ, ਪਰਮਾਤਮਾ ਆਪੇ ਹੀ ਖੁਸ਼ ਹੋ ਜਾਣਗੇ। ਭਾਈ ਤਰਲੋਕਾ ਗੁਰੂ ਜੀ ਦੇ ਬਚਨਾਂ ਨੂੰ ਸਮਝ ਗਿਆ ਤੇ ਗੁਰੂ ਜੀ ਦੇ ਬਚਨਾਂ ਉੱਤੇ ਚੱਲਣ ਦਾ ਮਨ ਬਣਾ ਕੇ ਵਾਪਸ ਗਜ਼ਨੀ ਵਿਖੇ ਆ ਗਿਆ। ਭਾਈ ਤਰਲੋਕਾ ਫੌਜ ਦੀ ਜਿਸ ਟੁਕੜੀ ਵਿੱਚ ਨੌਕਰੀ ਕਰਦਾ ਸੀ, ਉਸ ਟੁਕੜੀ ਦੇ ਅਧਿਕਾਰੀ ਆਪਣੇ ਸੈਨਿਕਾਂ ਨੂੰ ਸਿਖਲਾਈ ਦੇਣ ਦੇ ਲਈ ਕਦੀ-ਕਦੀ ਉਹਨਾਂ ਕੋਲੋਂ ਜੰਗਲ ਵਿੱਚ ਜਾ ਕੇ ਸ਼ਿਕਾਰ ਕਰਵਾਇਆ ਕਰਦੇ ਸਨ। ਤੇ ਇਸੇ ਦੇ ਚੱਲਦੇ ਇੱਕ ਦਿਨ ਫੌਜੀ ਅਧਿਕਾਰੀਆਂ ਦੇ ਨਾਲ ਭਾਈ ਤਰਲੋਕਾ ਨੂੰ ਸ਼ਿਕਾਰ ਉੱਤੇ ਜਾਣਾ ਪਿਆ ਤੇ ਉਹਨਾਂ ਨੂੰ ਸਾਹਮਣੇ ਦਿਖਾਈ ਦੇ ਰਹੀ ਇੱਕ ਹਿਰਨੀ ਦਾ ਸ਼ਿਕਾਰ ਕਰਨ ਦੇ ਲਈ ਕਿਹਾ ਗਿਆ ਤੇ ਭਾਈ ਤਰਲੋਕਾ ਨੇ ਉਸ ਹਿਰਨੀ ਦੇ ਪਿੱਛੇ ਆਪਣਾ ਘੋੜਾ ਭਜਾ ਲਿਆ ਤੇ ਉਸ ਉੱਤੇ ਆਪਣੀ ਤਲਵਾਰ ਦੇ ਨਾਲ ਵਾਰ ਕੀਤਾ ਤਾਂ ਉਸ ਹਿਰਨ ਦੇ ਦੋ ਟੋਟੇ ਹੋ ਗਏ। ਜਿਹੜੀ ਉਹ ਹਿਰਨੀ ਸੀ, ਉਹ ਉਸ ਵੇਲੇ ਗਰਭਵਤੀ ਸੀ ਤੇ ਹਿਰਨੀ ਦੇ ਬੱਚੇ ਵੀ ਭਾਈ ਤਰਲੋਕਾ ਦੇ ਸਾਹਮਣੇ ਹੀ ਤੜਫ ਤੜਫ ਕੇ ਮਰ ਗਏ। ਇਸ ਘਟਨਾ ਦਾ ਭਾਈ ਤਰਲੋਕਾ ਦੇ ਕੋਮਲ ਜਿਹੇ ਦਿਲ ਉੱਤੇ ਬਹੁਤ ਡੂੰਘਾ ਅਸਰ ਹੋਇਆ ਤੇ ਉਹ ਆਪਣੀ ਗਲਤੀ ਉੱਤੇ ਪਛਤਾਵਾ ਕਰਨ ਲੱਗੇ। ਪਰ ਹੁਣ ਤਾਂ ਕੁਝ ਵੀ ਨਹੀਂ ਹੋ ਸਕਦਾ ਸੀ। ਭਾਈ ਤਰਲੋਕਾ ਜੀ ਵਿਚਾਰ ਕਰਨ ਲੱਗੇ ਕਿ ਜੇਕਰ ਮੇਰੇ ਕੋਲ ਤੇਜ਼ ਧਾਰ ਹਥਿਆਰ ਨਾ ਹੁੰਦਾ ਤਾਂ ਇਹ ਹੱਤਿਆ ਸੰਭਵ ਹੀ ਨਹੀਂ ਹੋਣੀ ਸੀ। ਤੇ ਫਿਰ ਉਹਨਾਂ ਨੇ ਆਪਣੀ ਤੇਜ਼ ਤਲਵਾਰ ਦੀ ਥਾਂ ਤੇ ਇੱਕ ਲੱਕੜੀ ਦੀ ਤਲਵਾਰ ਬਣਾ ਕੇ ਧਾਰਨ ਕਰ ਲਈ। ਹੌਲੀ-ਹੌਲੀ ਸਮਾਂ ਬਤੀਤ ਹੋਣ ਲੱਗਾ ਤਾਂ ਇੱਕ ਦਿਨ ਫੌਜੀ ਅਧਿਕਾਰੀ ਨੇ ਆਪਣੇ ਸਾਰੇ ਜਵਾਨਾਂ ਦੇ ਸ਼ਸਤਰ ਜਾਂਚ ਕਰਨੇ ਸ਼ੁਰੂ ਕਰ ਦਿੱਤੇ ਤੇ ਉਸਨੇ ਆਪਣੇ ਸਾਰੇ ਸੈਨਿਕਾਂ ਨੂੰ ਆਦੇਸ਼ ਦਿੱਤਾ ਕਿ ਸਾਰੇ ਸੈਨਿਕ ਇੱਕ ਲਾਈਨ ਬਣਾ ਕੇ ਖੜ੍ਹੇ ਹੋ ਜਾਓ ਤੇ ਆਪਣੇ ਸ਼ਸਤਰ ਦਾ ਮੁਆਇਨਾ ਕਰਵਾਓ। ਇਹ ਹੁਕਮ ਸੁਣਦੇ ਹੀ ਭਾਈ ਤਰਲੋਕਾ ਚਿੰਤਾ ਵਿੱਚ ਆ ਗਿਆ, ਕਿਉਂਕਿ ਉਸਨੂੰ ਅਹਿਸਾਸ ਹੋਣ ਲੱਗਾ ਕਿ ਜੇਕਰ ਲੱਕੜ ਦੀ ਤਲਵਾਰ ਉਸਦੇ ਅਧਿਕਾਰੀ ਨੇ ਦੇਖ ਲਈ ਤਾਂ ਨੌਕਰੀ ਤਾਂ ਜਾਵੇਗੀ ਹੀ, ਇਸ ਦੇ ਨਾਲ-ਨਾਲ ਸਜ਼ਾ ਦੇ ਰੂਪ ਵਿੱਚ ਗੱਦਾਰੀ ਦਾ ਇਲਜ਼ਾਮ ਵੀ ਲਗਾਇਆ ਜਾ ਸਕਦਾ ਹੈ। ਤਾਂ ਅਜਿਹੇ ਹਾਲਾਤਾਂ ਵਿੱਚ ਉਹਨਾਂ ਦਾ ਧਿਆਨ ਗੁਰੂ ਜੀ ਦੇ ਚਰਨਾਂ ਵਿੱਚ ਗਿਆ ਤੇ ਉਹ ਮਨ ਹੀ ਮਨ ਵਿੱਚ ਗੁਰੂ ਜੀ ਦੇ ਅੱਗੇ ਅਰਦਾਸ ਕਰਨ ਲੱਗੇ ਕਿ ਹੇ ਗੁਰੂ ਜੀ, ਮੈਂ ਇਸ ਵੇਲੇ ਬਹੁਤ ਵੱਡੀ ਮੁਸੀਬਤ ਵਿੱਚ ਫਸ ਚੁੱਕਾ ਹਾਂ ਤੇ ਤੁਹਾਡੇ ਤੋਂ ਇਲਾਵਾ ਮੇਰੀ ਹੋਰ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਮੈਂ ਤੁਹਾਡੇ ਬਚਨਾਂ ਉੱਤੇ ਚੱਲਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹਾਂ। ਕਿਰਪਾ ਕਰਕੇ ਮੇਰੀ ਲਾਜ ਰੱਖ ਲਵੋ ਤੇ ਮੈਨੂੰ ਇਸ ਸੰਕਟ ਵਿੱਚੋਂ ਬਾਹਰ ਕੱਢ ਲਵੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਉਸ ਵੇਲੇ ਆਪਣੇ ਦਰਬਾਰ ਵਿੱਚ ਬਿਰਾਜਮਾਨ ਸਨ ਤਾਂ ਉਹਨਾਂ ਨੇ ਅਚਾਨਕ ਹੀ ਆਪਣੇ ਇੱਕ ਸੇਵਕ ਨੂੰ ਆਦੇਸ਼ ਦਿੱਤਾ ਕਿ ਤੋਸ਼ੇਖਾਨੇ ਵਿੱਚੋਂ ਇੱਕ ਤਲਵਾਰ ਲੈ ਕੇ ਆਓ। ਤਾਂ ਸੇਵਕ ਤੁਰੰਤ ਤਲਵਾਰ ਲੈ ਕੇ ਗੁਰੂ ਜੀ ਦੇ ਸਾਹਮਣੇ ਹਾਜ਼ਰ ਹੋ ਗਿਆ। ਗੁਰੂ ਜੀ ਨੇ ਉਹ ਤਲਵਾਰ ਮਿਆਨ ਵਿੱਚੋਂ ਬਾਹਰ ਕੱਢੀ ਤੇ ਉਸ ਨੂੰ ਘੁਮਾ ਫਿਰਾ ਕੇ ਸੰਗਤ ਨੂੰ ਵਿਖਾਉਣ ਲੱਗੇ ਤੇ ਕੁਝ ਹੀ ਪਲਾਂ ਬਾਅਦ ਉਸ ਤਲਵਾਰ ਨੂੰ ਫਿਰ ਤੋਂ ਮਿਆਨ ਵਿੱਚ ਰੱਖ ਕੇ ਤੋਸ਼ੇਖਾਨੇ ਵਿੱਚ ਵਾਪਸ ਭੇਜ ਦਿੱਤਾ। ਸੰਗਤ ਨੂੰ ਇਸ ਪ੍ਰਕਾਰ ਗੁਰੂ ਜੀ ਦੁਆਰਾ ਤਲਵਾਰ ਦਿਖਾਉਣਾ ਬੜਾ ਹੀ ਅਨੋਖਾ ਲੱਗਿਆ ਤੇ ਇਹ ਸਭ ਦੇਖ ਕੇ ਇੱਕ ਸੇਵਕ ਵਿੱਚ ਜਗਿਆਸਾ ਉੱਠੀ ਤੇ ਉਸਨੇ ਗੁਰੂ ਜੀ ਦੇ ਕੋਲੋਂ ਪ੍ਰਸ਼ਨ ਪੁੱਛ ਹੀ ਲਿਆ ਕਿ ਗੁਰੂ ਜੀ, ਕਿ ਅੱਜ ਤੁਸੀਂ ਤਲਵਾਰ ਨਾਲ ਕਿਉਂ ਖੇਡ ਰਹੇ ਹੋ? ਤਾਂ ਉਸ ਸਿੱਖ ਨੂੰ ਜਵਾਬ ਦਿੰਦੇ ਹੋਏ ਗੁਰੂ ਜੀ ਨੇ ਕਿਹਾ ਕਿ ਜਦੋਂ ਸਮਾਂ ਆਵੇਗਾ ਤੇ ਤੁਸੀਂ ਆਪ ਹੀ ਇਸ ਭੇਦ ਨੂੰ ਜਾਣ ਜਾਵੋਗੇ। ਦੂਸਰੇ ਪਾਸੇ ਭਾਈ ਤਰਲੋਕਾ ਅਰਦਾਸ ਵਿੱਚ ਖੋਏ ਹੋਏ ਸਨ ਤੇ ਸਾਰੇ ਸੈਨਿਕ ਵਾਰੀ-ਵਾਰੀ ਆਪਣੀਆਂ ਤਲਵਾਰਾਂ ਦਾ ਮੁਆਇਨਾ ਕਰਵਾ ਰਹੇ ਸਨ। ਤਾਂ ਸਭ ਤੋਂ ਅਖੀਰ ਵਿੱਚ ਭਾਈ ਤਰਲੋਕਾ ਦੀ ਵੀ ਵਾਰੀ ਆ ਗਈ ਤੇ ਉਸਨੇ ਆਪਣੇ ਮਨ ਵਿੱਚ ਗੁਰੂ ਜੀ ਦਾ ਧਿਆਨ ਕੀਤਾ ਤੇ ਉਹਨਾਂ ਨੂੰ ਸਮਰੱਥ ਜਾਣ ਕੇ ਮਿਆਨ ਵਿੱਚੋਂ ਤਲਵਾਰ ਬਾਹਰ ਕੱਢ ਕੇ ਅਧਿਕਾਰੀ ਨੂੰ ਵਿਖਾਈ। ਤਲਵਾਰ ਦੀ ਚਮਕ ਅਧਿਕਾਰੀ ਦੀਆਂ ਅੱਖਾਂ ਵਿੱਚ ਪਈ ਤੇ ਉਹ ਚੌਂਕ ਗਿਆ ਤੇ ਉਸਨੇ ਇਸ ਤਲਵਾਰ ਨੂੰ ਦੋ ਤਿੰਨ ਵਾਰ ਪਲਟ ਕੇ ਦੇਖਿਆ ਤੇ ਹੈਰਾਨੀ ਵਿੱਚ ਪੈ ਗਿਆ ਤੇ ਉਸਦੇ ਮੂੰਹ ਵਿੱਚੋਂ ਨਿਕਲਿਆ, ਇਲਾਹੀ ਸ਼ਮਸ਼ੀਰ। ਇਸ ਦਾ ਮਤਲਬ ਇਹ ਸੀ ਕਿ ਇਹ ਤਲਵਾਰ ਅਦਭੁਤ ਹੈ। ਭਾਈ ਤਰਲੋਕਾ ਨੇ ਜਦੋਂ ਇਹ ਚਮਤਕਾਰ ਆਪਣੀਆਂ ਅੱਖਾਂ ਨਾਲ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚੋਂ ਪ੍ਰੇਮ ਭਰੇ ਹੰਝੂ ਡਿੱਗਣ ਲੱਗੇ ਤੇ ਕੁਝ ਹੀ ਦਿਨਾਂ ਬਾਅਦ ਉਹ ਛੁੱਟੀ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਸਾਰੀ ਘਟਨਾ ਸੰਗਤ ਨੂੰ ਦੱਸੀ ਕਿ ਮੈਂ ਜਦੋਂ ਸੰਕਟ ਕਾਲ ਵਿੱਚ ਫਸ ਗਿਆ ਸੀ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਜਿਵੇਂ ਪਰਮਾਤਮਾ ਨੇ ਦੁਰਯੋਧਨ ਦੇ ਦਰਬਾਰ ਵਿੱਚ ਦਰੂਪਤੀ ਦੀ ਚੀਰ ਹਰਨ ਦੇ ਸਮੇਂ ਲਾਜ ਰੱਖੀ ਸੀ, ਠੀਕ ਉਸੇ ਪ੍ਰਕਾਰ ਤੁਸੀਂ ਮੇਰੀ ਵੀ ਸਹਾਇਤਾ ਵਿੱਚ ਪੁੱਜੋ। ਤਾਂ ਇਹਨਾਂ ਮਹਾਂਪੁਰਸ਼ਾਂ ਨੇ ਉਸੇ ਪਲ ਕੌਤਕ ਵਰਤਾਇਆ, ਜਿਸ ਕੌਤਕ ਨੂੰ ਦੇਖ ਕੇ ਉੱਥੇ ਖੜ੍ਹੇ ਸਾਰੇ ਅਧਿਕਾਰੀਆਂ ਦੇ ਰੌਂਗਟੇ ਖੜ੍ਹੇ ਹੋ ਗਏ। ਸਤਿਨਾਮ ਸ੍ਰੀ ਵਾਹਿਗੁਰੂ।